ਬਾਈ ਤ੍ਰਿਕ ਨੂੰ ਸਾਡੀ ਪੁਲਿਸ ਪਾਰਟੀ ਨਿਊ ਅਮਰੀਕਾ ਦੇ ਗਸ਼ਤ ਕਰ ਰਹੀ ਸੀ ਜਦੋਂ ਨਿਊ ਅਮਰੀਕਾ ਦੇ ਫਲੇਟਾਂ ਦੇ ਕੋਲ ਪਹੁੰਚੀ ਤਾਂ ਉੱਥੇ ਇੱਕ ਸ਼ੱਕ ਦੇ ਆਧਾਰ ਤੇ ਵਿਅਕਤੀ ਨੂੰ ਰੋਕਿਆ ਜਿਸ ਕੋ ਦੋ ਤਿੰਨ ਤੋੜੇ ਪਏ ਹੋਏ ਸੀ ਪਲੱਸ ਸ਼ੱਕ ਦੀ ਹਾਲਾਚ ਖੜਾ ਹੋਇਆ ਸੀ ਉਹਨੇ ਜਦੋਂ ਪੁਲਿਸ ਪਾਰਟੀ ਨੇ ਉਹਨੂੰ ਪੁੱਛਿਆ ਉਹਨੂੰ ਵੇਖਿਆ ਤੇ ਉਹਦੇ ਕੋਲੋਂ ਸਾਨੂੰ ਤਕਰੀਬਨ 110 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ ਨਾਲ ਪਏ ਜਿਹੜੇ ਤੋੜੇ ਚਾਕੀਤੇ ਗਏ ਤੇ ਉਹਦੇ ਵਿੱਚ ਸਾਨੂੰ ਗੱਟੂ ਮਿਲੇ ਜੀ ਜਿਨ੍ਹਾਂ ਨੂੰ ਜਦੋਂ ਗੁਣਿਆ ਗਿਆ ਤੇ ਤਕਰੀਬਨ 200 ਦੇ ਕਰੀਬ ਜਿਹੜੇ ਗੱਟੂ ਬਰਾਮਦ ਹੋਏ ਚਾਈਨਾ ਡੋਰ ਦੇ ਨੂੰ ਜਿੱਦੇ ਪਰਚਾ ਦਰਜ ਕਰਕੇ ਜਿਹੜੀ ਕਾਰਵਾਈ ਅਗਲੀ ਆ ਕੀਤੀ ਜਾ ਰਹੀ ਹੈ ਤੇ ਰਿਮਾਂਡ ਤੇ ਰੱਖ ਕੇ ਬੰਦੇ ਕੋਲ ਜਿਹੜੀ ਪੁੱਛਗਿੱਛ ਜਾਰੀ ਹੈ ਇਹ ਲੜਕੇ ਦੀ ਬੈਕਗ੍ਰਾਉਂਡ ਇਹ ਹੈ ਕਿ ਜਗਰੂਪ ਸਿੰਘ ਉਰਫ ਬੱਬੂ ਜੋ ਡਰਮ ਵਾਲੇ ਵਪਾਰ ਦਾ ਰਹਿਣਾ ਲਾਇਆ ਇੱਥੇ ਫਲੈਟ ਤੇ ਫਲੈਟ ਰਹਿ ਕੇ ਰਹਿ ਰਿਹਾ ਸੀ ਨਿਊ ਅੰਮ੍ਰਿਤਸਰ ਦੇ ਵਿੱਚ ਤੇ ਇਹਨੂੰ ਜਦੋਂ ਪੁੱਛਗਿੱਛ ਕੀਤੀ ਆ ਪਤਾ ਲੱਗਿਆ ਕਿ ਪిల్లా ਫਰਾਂਸ ਸੀਏ ਫੋਰਨ ਕੰਟਰੀ ਤੋਂ ਆਇਆ ਆ ਕਰੋਨਾ ਤੋਂ ਬਾਅਦ ਵਿੱਚ ਗਿਆ ਨਹੀਂ ਹੈ ਉਹਨ ਪੈਸੇ ਦੇ ਲਾਲਚ ਜਿਹੜਾ ਆ ਇਹ ਸਮਾਨ ਦਾ ਕੰਮ ਕਰ ਰਿਹਾ ਸੀ। ਉਹ ਤਾਂ ਕੋਈ ਕੰਮ ਕਰਦਾ ਸੀ ਇਹ ਸਮਾਨ ਦਾ। ਇਹਦੇ ਦੱਸਣ ਦੇ ਅਕੋਰਡਿੰਗ ਜੀ ਇਹ ਇਮੀਗ੍ਰੇਸ਼ਨ ਦਾ ਕੰਮ ਕਰਦਾ ਸੀ ਪਰ ਫਿਲਹਾਲ ਜੋ ਹੈ ਪੁਸ਼ਕਿਸ਼ ਜਾਰੀ ਹੈ। ਹੁਣ ਅੱਗੇ ਜੋ ਇਨਵੈਸਟੀਗੇਸ਼ਨ ਚ ਸਾਹਮਣੇ ਆਏਗਾ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਵੇ। ਪਹਿਲਾਂ ਜੋ ਪਰਚਾ ਦਰਜ ਕਰਤਾ? ਨਹੀਂ ਜੀ ਇਹ ਨਸ਼ਾ ਨਹੀਂ ਕਰਦਾ ਜੀ। ਜਿਹਦੇ ਪਹਿਲੇ ਕੋਈ ਬੈਕਗ੍ਰਾਉਂਡ ਪਰਚਾ ਹੋਵੇ। ਨਹੀਂ ਪਹਿਲਾਂ ਇੱਥੇ ਕੋਈ ਪਰਚਾ ਨਹੀਂ ਜੀ ਜੋ ਹੁਣ ਤੱਕ ਸਾਨੂੰ ਇਸ ਤੋਂ ਸੱਮਣੇ ਆਈ ਪਰਚਾ ਨਹੀਂ ਆ ਰਿਹਾ। ਸਮਾਨ ਦਾ ਪਤਾ ਲੱਗਿਆ ਤਾਂ ਕਿੱਥੋਂ ਲਿਆਂਦਾ ਸੀ ਇਹ ਕਿੱਥੋਂ ਸੇਲ ਕਰਦਾ ਸੀ। ਸਮਾਨ ਦੇ ਹੁਣ ਇਹਨੂੰ ਪੁਛਗਿਛ ਕਰ ਰਹੇ ਆ। ਇਹ ਦੱਸ ਰਿਹਾ ਇੱਕ ਦੋ ਜਿਹੜੇ ਬੰਦੇ ਦੱਸੇਗਾ ਉਹਨਾਂ ਤੇ ਛਾਪਾ ਮਾਰੀ ਕਰਕੇ ਤੇ ਉਹਨਾਂ ਦੇ ਕੋਲ ਵੀ ਅੱਗੇ ਜਾ ਕੇ ਪੁਛਗਿਛ ਕੀਤੀ ਜਾਏਗੀ। ਸਮਾਨ ਕਿੱਥੋਂ ਲੈ ਕੇ ਆਂਦਾ ਆ ਜਾਂ ਕਿੰਨੂੰ ਵੇਚਦਾ ਆ ਸਾਰੀ ਤਫਤੀਸ਼ ਦਾ ਹਿੱਸਾ ਜੀ ਉਹ ਅੱਗੇ ਲੈ ਕੇ ਆਇਆ ਜਾਏਗਾ। ਬਹੁਤ ਬਹੁਤ ਵੀਡੀਓ ਕਿਸੇ ਦੇਖਦੇ। ਕਿਉਂਕਿ ਕੋਈ ਕਿਹੜਾ ਵੀ ਯੱਗ ਮੁੰਡੇ ਆਂਦੇ ਆ ਪੈਸੇ ਦੇ ਲਾਜ ਦੀਆਂ ਜਾਂ ਕੰਮ ਪੈਸੇ ਕਿ ਨਸ਼ੇ ਦੀ ਪਰਜਰਦ ਦੇਣਾਂ ਕੀ ਸੰਦੇਸ਼ ਵੇਖੋ ਸੰਦੇਸ਼ ਅੱਜ ਕੱਲ ਸੇਮ ਹੀ ਚੱਲ ਰਿਹਾ ਜੀ ਜਿਹਨੂੰ ਆਪਣੇ ਸੀਐਮ ਭਗਵੰਤ ਖਾਨ ਜੀ ਸਾਡੇ ਮਾਨਯੋਗ ਰੂਜੀਪੀ ਸਾਹਿਬ ਮਾਨਯੋਗ ਕਮਿਸ਼ਨਰ ਸਾਹਿਬ ਸਾਰੇ ਸੇਮ ਇਹੀ ਸੰਦੇਸ਼ ਦੇ ਰਹੇ ਆ ਕਿ ਆਪਣੀ ਜਵਾਨੀ ਬਚਾਓ ਆਪਣਾ ਆਉਣ ਵਾਲਾ ਕੱਲ ਬਚਾਓ ਆਪਣਾ ਪਰਿਵਾਰ ਬਚਾਓ ਆਪਣੇ ਬੱਚੇ ਬਚਾਓ ਅਗਰ ਸਾਡਾ ਪਰਿਵਾਰ ਸੇਫ ਆ ਸਾਡੇ ਬੱਚੇ ਸੇਫ ਆ ਇਹਦੇ ਤੋਂ ਵੱਧ ਔਰ ਕੁਝ ਵੀ ਨਹੀਂ ਹੁੰਦਾ ਤੇ ਇਹਦੇ ਲਈ ਸਾਨੂੰ ਸਾਰਿਆਂ ਨੂੰ ਰਲ ਕੇ ਪੁਲਿਸ ਪ੍ਰਸ਼ਾਸਨ ਦਾ ਈਵਨ ਸਾਰੇ ਜਿੰਨੇ ਵੀ ਤਕਰੀਬਨ ਡਿਪਾਰਟਮੈਂਟ ਹੈਗੇ ਆ ਜਿਹੜੇ ਇਸ ਕੰਮ 'ਚ ਲੱਗੇ ਹੋਏ ਸਾਡਾ ਹੈਲਥ ਡਿਪਾਰਟਮੈਂਟ ਹੋ ਗਿਆ ਇੰਟੈਲੀਜੈਂਸ ਡਿਪਾਰਟਮੈਂਟ ਹੋ ਰਿਹਾ ਹੈ ਈਵਨ ਹਰ ਡਿਪਾਰਟਮੈਂਟ ਅੱਜ ਐਸੀ ਕੋਸ਼ਿਸ਼ ਦੇ ਵਿੱਚ ਲੱਗਾ ਹੋਇਆ ਹੈ ਕਿ ਆਪਾਂ ਨਸ਼ਾ ਖਤਮ ਕਰੀਏ ਵੱਧ ਤੋਂ ਵੱਧ ਐਫਰਟਸ ਸਾਰੇ ਇਹੀ ਕਰ ਰਹੇ ਆ ਸਾਡੀਆਂ ਡੇਲੀ ਮੀਟਿੰਗਸ ਵੀ ਹੁੰਦੀਆਂ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਕਿਰਪਾ ਕਰਕੇ ਕਿਤੇ ਵੀ ਜੇ ਤੁਹਾਨੂੰ ਨਸ਼ੇ ਦੀ ਖਬਰ ਮਿਲਦੀ ਸਿੱਧਾ ਮੇਰੇ ਨਾਲ ਰਾਬਤਾ ਕਰੋ ਮੈਂ ਆਪਣਾ ਫੋਨ ਨੰਬਰ ਆਲਮੋਸਟ ਹੀ ਸਾਰਿਆਂ ਨੂੰ ਦਿੰਨੀ ਆ ਮੈਂ ਹੁਣ ਵੀ ਇਹ ਸਾਰਿਆਂ ਨੂੰ ਕਹਿ ਰਹੀ 98146 984 ਮੇਰਾ ਪਰਸਨਲ ਕੰਟੈਕਟ ਨੰਬਰ ਆ ਅਗਰ ਕਿਸੇ ਨੂੰ ਕਿਸੇ ਬੰਦੇ ਬਾਰੇ ਕੋਈ ਵੀ ਇਨਫੋਰਮੇਸ਼ਨ ਮਿਲਦੀ ਆ ਤੇ ਮੇਰੇ ਨਾਲ ਡਾਇਰੈਕਟ ਰਾਬਤਾ ਕੀਤਾ ਜਾਏ ਕਿਸੇ ਦੀ ਵੀ ਇਨਫੋਰਮੇਸ਼ਨ ਲੀਕ ਨਹੀਂ ਹੋਏਗੀ ਮੋਸਟਲੀ ਮੇਰੇ ਵੇਖਣ ਚ ਆਇਆ ਵੀ ਇੱਥੇ ਜਿਹੜੇ ਮੈਨੂੰ ਲੋਕ ਮਿਲਦੇ ਕਹਿੰਦੇ ਆ ਕਿ ਅਸੀਂ ਜਦੋਂ ਦੱਸਦੇ ਆ ਸਾਡਾ ਪਤਾ ਲੱਗ ਜਾਂਦਾ ਕਿ ਇਨਫੋਰਮੇਸ਼ਨ ਦਿੱਤੀ ਆ ਤੇ ਸਾਨੂੰ ਖਤਰਾ ਹੁੰਦਾ ਆ ਵੇਖੋ ਜੀ ਅਗਰ ਤੁਸੀਂ ਪੁਲਿਸ ਤੇ ٹرسٹ ਕਰੋਗੇ ਪਹਿਲਾਂ ਅਸੀਂ ਅੱਤਵਾਦੀ ਜੰਗ ਜਿੱਤੀ ਆ ਹੁਣ ਅਸੀਂ ਨਸ਼ਿਆਂ ਦੇ ਅੱਤਵਾਦੀ ਜੰਗ ਜਿੱਤਾਂਗੇ ਧੰਨਵਾਦ ਜੀ